ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਨਾ ਭਰਾ ਦੀ ਪਨੀਰੀ ਬੀਜੀ ਹੋਈ ਹੈ ਕਿਸੇ ਦੀ ਤੇ ਖੇਤ ਖੜੇ ਸੀ ਤੇ ਵੀਡੀਓ ਬਣਾਉਣ ਦਾ ਮੌਕਾ ਮਿਲ ਗਿਆ। ਉਹ ਵੀਡੀਓ ਦੇ ਸਾਹਮਣੇ ਨਹੀਂ ਆ ਰਿਹਾ, ਕਹਿੰਦਾ ਭਰਾਵਾ ਤੂੰ ਹੀ ਬਣਾ ਲਾ। ਤੇ ਇਹਦੀਆਂ ਜਿਹੜੀਆਂ ਜਿਹੜੀਆਂ ਗਲਤੀਆਂ ਨੇ ਉਹ ਵੀਡੀਓ ਦੇ ਵਿੱਚ ਪਾਵਾਂਗੇ। ਬਹੁਤ ਭਰਾ ਆਪਣੇ ਵਰਗੇ ਹੋਣਗੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਨੇ। ਤੇ ਪਨੀਰੀ ਹੈਗੀ ਆ ਬਈ ਇਹ ਇੱਕ ਸੌ ਇਕੱਤੀ ਦੀ। ਸਭ ਤੋਂ ਪਹਿਲਾਂ ਤਾਂ ਇਹ ਬਹੁਤ ਐਡਵਾਂਸ ਚ ਬੀਜਤੀ, ਵੀਹ ਮਈ ਅੱਜ, ਠੀਕ ਹੈ। ਅੱਜ ਤੋਂ ਬਾਅਦ ਇਹਦਾ ਜਦੋਂ ਮਰਜ਼ੀ ਇਹਨੂੰ ਬੀਜ ਸਕਦੇ ਸੀ, ਹੱਦ ਪੰਦਰਾਂ ਤਰੀਕ, ਠੀਕ ਹੈ। ਇਹਨੇ ਬੀਜਤੀ ਪਤੰਦਰ ਨੇ ਗਿਆਰਾਂ ਬਾਰਾਂ ਤਰੀਕ ਦੀ। ਹੁਣ ਪਨੀਰੀ ਆ ਜਿਹੜੀ ਅੜੀ ਖੜੀ ਆ ਜਮਾਂ। ਪਹਿਲੀ ਗੱਲ ਤਾਂ ਇਹਨੇ ਬਈ ਆ ਕਿਆਰੀਆਂ ਬਹੁਤ ਵੱਡੀਆਂ ਪਾਤੀਆਂ, ਠੀਕ ਹੈ, ਇਹ ਬਹੁਤ ਨੁਕਸਾਨ ਹੈ ਇਹਦਾ। ਦੂਜੀ ਗੱਲ, ਪਾਣੀ ਆ ਜਿਹੜਾ ਮੋਟਰਾਂ ਦੀ ਲਾਈਟ ਆਉਂਦੀ ਆ ਦਿਨੇ ਦਿਨੇ ਛੱਡ ਦਿੰਦਾ ਤੇ ਆ ਉੱਚਾ ਨੀਵਾਂ ਥਾਂ, ਇਹਦਾ ਸਿਸਟਮ ਜਿਹਾ ਮੈਨੂੰ ਤਾਂ ਨਹੀਂ ਲੱਗਿਆ ਸੈੱਟ। ਤੀਜੀ ਗੱਲ, ਬੀ ਆ ਜਿਹੜਾ ਇਹਨੇ ਬਾਈ ਨੇ ਮਰਲੇ ਦਾ ਦੋ ਤੋਂ ਸਵਾ ਦੋ ਕਿਲੋ ਪਾਇਆ ਤੇ ਪਨੀਰੀ ਆ ਥੋੜੀ ਜਿਹੀ ਵਿਰਲੀ ਆ, ਤੁਹਾਡੇ ਸਾਹਮਣੇ ਆ, ਠੀਕ ਹੈ। ਹੁਣ ਇਹਦੇ ਤੇ ਚਾਹੇ ਕੁਛ ਮਰਜ਼ੀ ਕਰੀ ਜਾਓ ਬਾਈ, ਐਨ ਪੀ ਕੇ ਕਰੀ ਜਾਓ, ਕਰੀ ਜਾਓ, ਹੋਰ ਕਰੀ ਜਾਓ, ਇਹਨੇ ਉਨੀ ਗੱਲ ਨਹੀਂ ਬਣਾਉਣੀ। ਇਹ ਪੰਜ ਸੱਤ ਦਿਨ ਵੈਸੇ ਹੀ ਜ਼ਿਆਦਾ ਲੈ ਜੂਗੀ। ਇਹਦੀ ਬਜਾਏ ਕਿ ਵੇਲਣੇ 'ਚ ਬਾਂਹ ਆਈ ਸੀ, ਹੁਣ ਬੀਜ ਦਿੰਦੇ, ਹੁਣ ਵਾਲੀ ਪਨੀਰੀ ਬੀਜੀ ਇਹਦੇ ਨਾਲੋਂ ਝਾੜ ਆ ਜਿਹੜਾ ਉਹ ਵੱਧ ਦਊਗੀ, ਇਹ ਲਿਖਾ ਲਓ। ਚਾਹੇ ਪੀ ਆਰ ਇੱਕ ਸੌ ਇਕੱਤੀ ਆ, ਚਾਹੇ ਸੁਪਰੀਮ ਇੱਕ ਸੌ ਦਸ ਆ, ਚਾਹੇ ਪਾਇਨੀਅਰ ਦਾ ਅਠਾਈ ਪੀ ਸਤਾਹਠ ਆ, ਚਾਹੇ ਸਾਵਾ ਦਾ ਪਝੱਤਰ ਜ਼ੀਰੋ ਇੱਕ ਆ, ਹਨਾ। ਬਾਸਮਤੀਆਂ ਨੂੰ ਛੱਡ ਕੇ ਚਾਹੇ ਸੀ ਆਰ ਸੁਪਰ ਦੋ ਸੌ ਬਾਰਾਂ, ਚਾਹੇ ਸੀ ਆਰ ਤਿੰਨ ਸੌ ਇੱਕੀ ਆ, ਹਨਾ। ਜਿੰਨੀਆਂ ਵੀ ਕਿਸਮਾਂ ਨੇ ਮੇਨ ਮੇਨ, ਇੱਕ ਤਾਂ ਮੁੱਛਲ ਨੂੰ ਛੱਡ ਕੇ, ਇੱਕ ਪੀਲੀ ਊਸ਼ਾ ਨੂੰ ਛੱਡ ਕੇ, ਹਨਾ। ਹਾਂ, ਉਹ ਵੀ ਲਾ ਸਕਦੇ ਆ, ਕੋਈ ਬਾਹਲਾ ਬਾਹਲੀ ਲੇਟ ਨਹੀਂ ਕਹਿ ਸਕਦੇ ਵੀ ਜਮਾਂ ਹੀ ਉਹਦਾ ਟਾਈਮ ਹੀ ਟੱਪ ਗਿਆ ਵੀ ਹੁਣ ਲਾ ਹੀ ਨਹੀਂ ਸਕਦੇ। ਆਹ ਵਾਲੀਆਂ ਵੈਰਾਈਟੀਆਂ ਜੇ ਹੁਣ ਬੀਜੋਗੇ ਪਨੀਰੀ ਤਾਂ ਤੁਹਾਨੂੰ ਆਹ ਪਹਿਲਾਂ ਵਾਲੀਆਂ ਬੀਜੀਆਂ ਵੈਰਾਈਟੀਆਂ ਨਾਲੋਂ ਝਾੜ ਆ ਜਿਹੜਾ ਉਹ ਵੱਧ ਦੇਖਣ ਨੂੰ ਮਿਲੂਗਾ, ਖਾਸ ਕਰਕੇ ਮਾਲਵੇ ਦੇ ਵਿੱਚ। ਮਾਝਾ ਦੁਆਬੇ ਦੇ ਵਿੱਚ ਪਾਣੀ ਠੰਡੇ ਨੇ, ਊਂ ਵੀ ਵਧੀਆ ਨੇ, ਦਰਿਆਈ ਏਰੀਆ ਕੁਛ ਏਰੀਆ, ਹਨਾ, ਤੇ ਉੱਥੇ ਦੀ ਗੱਲ ਨਹੀਂ ਮੈਂ ਕਰ ਰਿਹਾ। ਮਾਲਵੇ ਦੇ ਖੇਤਰ ਦੇ ਵਿੱਚ ਡੂੰਘੇ ਬੋਰ ਨੇ, ਤੱਤੇ ਪਾਣੀ ਨੇ, ਹਨਾ। ਕੁਛ ਥਾਵਾਂ ਤੇ ਚੱਲ ਨਹਿਰੀ ਪਾਣੀ ਹੈਗਾ, ਉਤਲੇ ਬੋਰ ਨੇ ਉਹ ਮਾੜੇ ਨੇ, ਹਨਾ। ਤੇ ਉਹ ਯਾਰ ਕਿਉਂ ਪਿੱਛੇ ਲੱਗਦੇ ਨੇ? ਜਦੋਂ ਆਪਣੇ ਕੋਲੇ ਬਾਦਲ ਨੇ ਟਾਈਮ ਦਿੱਤਾ ਸੀ, ਲੇਟ ਕੀਤਾ ਸੀਗਾ ਦਸ ਪੰਦਰਾਂ ਦਿਨ, ਵਧੀਆ ਸੁੱਖ ਨਾਲ ਵਧੀਆ ਝੋਨੇ ਹੁੰਦੇ ਸੀ, ਉਹੀ ਡੇਟ ਪਹਿਲਾਂ ਕਰਤੀ, ਹਾਲਾ ਲਾਲਾ ਮਚਾਤੀ, ਪਨੀਰੀਆਂ ਵੀ ਪਹਿਲਾਂ ਚੱਕਤੀਆਂ ਆਪਾਂ, ਹਨਾ, ਦੇਖ ਦੇਖ ਕੇ ਮਗਰ ਲੱਗ ਲੱਗ ਕੇ, ਤੇ ਉੱਤੇ ਕੁਛ ਪਾਇਆ ਨਹੀਂ। ਨੋ ਡਾਊਟ ਬਹੁਤ ਏਰੀਏ ਦੇ ਵਿੱਚ ਨਹੀਂ ਪਾਉਂਦੇ, ਪਰ ਇਹਦੇ ਉੱਤੇ ਜੇ ਰੂੜੀ ਪਾਈ ਹੁੰਦੀ, ਇਹਦੇ ਉੱਤੇ ਪਰਾਲੀ ਪਾਈ ਹੁੰਦੀ ਤਾਂ ਬਹੁਤ ਵਧੀਆ ਇਹਨੇ ਚੱਲਣਾ ਸੀ ਪਨੀਰੀ ਨੇ। ਹੁਣ ਵੀ ਇਹਨੂੰ ਹੋਣਾ ਕੁਛ ਨਹੀਂ, ਚੱਲ ਪੈਣੀ ਆ। ਇੱਕ ਐਨ ਪੀ ਕੇ ਦੀ ਸਪਰੇਅ ਹੋ ਜੇ, ਇੱਕ ਜਿੰਕ ਦੀ ਹੋ ਜੇ, ਇੱਕ ਫੈਰਸ ਦੀ ਹੋ ਜੇ, ਤੇ ਡੇਢ ਦੋ ਕਿਲੋ ਯੂਰੀਆ ਜਿਹੜੀ ਉਹ ਸ਼ਾਮ ਨੂੰ ਭਰ ਕੇ ਸਵੇਰੇ ਪੈ ਜਾਇਆ ਕਰੇ ਚੌਥੇ ਕੁ ਦਿਨ, ਠੀਕ ਹੈ, ਡੇਢ ਦੋ ਕਿਲੋ ਕਨਾਲ ਦੇ ਹਿਸਾਬ ਨਾਲ ਇਹਨੇ ਹੋ ਫਿਰ ਵੀ ਜਾਣਾ, ਠੀਕ ਹੈ। ਪਰ ਕਿੱਥੇ ਇੱਕ ਜਮਾਂ ਹੀ ਬਿਲਡ ਨੀ ਤਕੜੀ ਰੱਖਣੀ, ਸੋਚ ਅਕੋਰਡਿੰਗ ਰੱਖਣੀ, ਇੰਨੇ ਲੋਕ ਵੀਡੀਓ ਪਾਉਂਦੇ ਨੇ ਹਨਾ, ਕਿੱਥੇ ਇਹ ਗੱਲ। ਤੇ ਉੱਤੋਂ ਹੁਣ ਹੀਟ ਵੇਵ ਇੰਨੀ ਆ, ਵਾਹਣ ਨੂੰ ਇਹਨੂੰ ਕਿਹਾ ਵੀ ਪਾਣੀ ਛੱਡ, ਠੀਕ ਹੈ, ਜਿਹੜਾ ਸਾਰਾ ਹੈਗਾ ਤੇਰੇ ਆਲੇ ਦੁਆਲੇ, ਜਾਂ ਉੱਧਰ ਕੋਈ ਚੀਜ਼ ਦਾ ਛਿੱਟਾ ਦੇ ਦੇ, ਕਿਉਂਕਿ ਉੱਧਰੋਂ ਹਵਾ ਨੇ ਆਉਣਾ ਤੇ ਉੱਧਰੋਂ ਸਾਰੀ ਝੁਲਸ ਜਾਣੀ ਹੈ, ਉੱਤੋਂ ਉੱਤੋਂ ਇੰਨੀ ਇੰਨੀ ਚੱਕ ਦੇਣੀ ਹੈ। ਬਾਕੀ ਬਾਈ ਤੁਸੀਂ ਕਮੈਂਟ ਜ਼ਰੂਰ ਕਰਿਓ ਕਿੰਨੀ ਤਰੀਕ ਨੂੰ ਪਨੀਰੀ ਬੀਜੀ ਸੀ, ਕਿਹੜੀ ਵੈਰਾਈਟੀ ਬੀਜੀ ਆ, ਜ਼ਰੂਰ ਸਾਂਝੀ ਕਰਿਓ ਇਨਫੋਰਮੇਸ਼ਨ। ਤੇ ਵੀਡੀਓ ਆਪਾਂ ਪਾਉਂਦੇ ਰਹਾਂਗੇ ਚੈਨਲ ਤੇ। ਜਿਹੜੇ ਫੇਸਬੁੱਕ ਤੇ ਨਵੇਂ ਨੇ ਉਹ ਵੀਰੇ ਫੋਲੋ ਕਰ ਲੈਣ, ਜਿਹੜੇ YouTube ਤੇ ਨੇ ਉਹ ਸਬਸਕ੍ਰਾਈਬ ਕਰ ਲੈਣ, ਵੀਡੀਓ ਆਪਾਂ ਪਾਉਂਦੇ ਰਹਾਂਗੇ। Thank you so much ਜੀ।